ਦੋਕਾ ਨੂੰ ਗਮਰਾਹ ਕਰਦਾ ਇਹ ਜਿਹੜਾ ਆਦਮੀ ਆ ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸਬੰਧ ਨੇ ਇਸ ਤਾਰਾਂ ਦੇ ਵਿੱਚ ਇਹੀ ਜੱਗੂ ਭਗਵਾਨਪੁਰੀਆ ਨੇ ਇਹਦੀ ਖੁੱਲ ਕੇ ਮਦਦ ਕੀਤੀ ਐਸੇ ਬੰਦੇ ਨੇ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ ਐਸ்சி ਰਿజర్ਵ ਕੋਟਾ ਕਰਕੇ ਉੱਥੇ ਇੱਕ ਨੋਰਮਲ ਜਿਹਾ ਐਸ்சி ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਦਿੱਤੀਆਂ ਸਾਡੇ ਗਰਦਾਸਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ ਇੱਕ ਪਰਸੋ 2-3 ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ ਤਾਂ ਕੱਲ ਥ੍ਰੈਟ ਕਾਲ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆ ਕੁਛੋਂ ਡਿਆ ਉਹਦੇ ਬਦਲੇ ਚ ਉਹਦੇ بیٹے ਨੇ ਜਿਹੜੀ ਪੋਸਟ ਪਾਈ ਆ ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ ਕਮੈਂਟ ਉਹਨੇ ਗਲਤ ਕੀਤਾ ਉਹ ਜਿਹੜਾ ਕਮੈਂਟ ਕੀਤਾ ਵਾ ਉਹਦੇ ਬਦਲੇ ਚ ਉਹ ਬੰਦੇ ਨੂੰ ਹਾਡੀ ਆਮਾਦੀਪੀ ਪਾਰਟੀ ਦੀ ਸਰਕਾਰ ਨੇ 6 ਘੰਟੇ ਦੇ ਵਿੱਚ ਰੈਸਟ ਕੀਤਾ ਤਾਂ ਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨਪੁਰਿਆ ਥ੍ਰੈਟ ਕਾਲ ਕਰਦਾ ਹੈ ਐਸਐਸਬੀ ਬਟਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਐਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਆਈ ਕਹ ਲੋਕਾਂ ਨੂੰ ਗਮਰਾਹ ਕਰਦਾ ਹੈ ਇਹ ਜਿਹੜਾ ਆਦਮੀ ਆ ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸਬੰਧ ਨੇ ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸਬੰਧ ਹੋਣ ਅੱਜ ਉਹ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ ਸਾਨੂੰ ਗੈਂਗਸਟਰ ਥ੍ਰੈਟ ਕਰਨਾ ਦਿੰਦੇ ਨੇ ਅਮਰੀਕਾ ਲਈਦੋਂ ਸ਼ਰਮ ਵਾਲੀ ਕੋਈ ਗੱਲ ਨਹੀਂ ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ ਚ ਜੋ ਕੁਝ ਪਿਛਲੇ ਸਮੇਂ ਹੋਇਆ ਜਦੋਂ 17 ਤੋਂ 22 ਤੱਕ ਸਰਕਾਰ ਬਣੀ ਬਹੁਤ ਕਲੀਅਰ ਕਾਟ ਮੈਂ ਕਹਿ ਕੇ ਚੱਲਿਆ ਕਿ 17 ਦੇ ਵਿੱਚ ਇਹੀ ਜੱਗੂ ਭਗਵਾਨਪੂਰੀਆ ਨੇ ਇਹਦੀ ਖੁੱਲ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੂਰੀਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ ਐਸਸੀ ਰਿజర్ਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹਾ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਦਿੱਤੀਆਂ ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ ਹੋਮ ਮਿਨਿਸਟਰ ਹੋਣ ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਉਸਤਪਨਾ ਹੀ ਕਰਦੇ ਰਹੇ ਹੋਣ ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਦਾ ਕੋਈ ਖਤਰਾ ਪੜਾ ਮੈਂ ਤੁਹਾਡੇ ਚੈਨਲ ਦੇ ਰਾਈ ਕਹਿਣ ਡਿਆ ਕਿ ਜਦੋਂ ਮਖਤਾਰ ਅंसारी ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮਹਾਲੀ ਚਕ ਥਾਣੇ ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ ਚ ਲੈ ਕੇ ਆਂਦਾ ਯੂਪੀ ਦੀ ਸਰਕਾਰ ਟਟ ਕੇ ਮਰ ਗਈ ਕਈ ਵਾਰੀ ਉਹਨਾਂ ਵਕੀਲ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰ ਆ ਸਾਨੂੰ ਚਾਹੀਦਾ ਸਾਨੂੰ ਦੇ ਦਿਓ ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਚੱਲਦੀ ਇੰਨਾ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸ਼ਤਪਨਾ ਹੀ ਕਰਦੇ ਰਹੇ ਤੁਹਾਨੂੰ ਇਹਨਾਂ ਦੀਆਂ ਜੇਲਾਂ 'ਚ ਰੱਖਦੇ ਰਹੇ ਜੇਲਾਂ 'ਚ ਨਹੀਂ ਰੱਖਦੇ ਰਹੇ ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਜੇਲਾਂ ਦਾ ਔਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਜਿਹੜਾ ਇਹ ਦਿੰਦੇ ਰਹੇ ਨੇ ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਨ ਆਇਆ ਇੱਕ ਗੱਲ ਹੋਰ ਆ ਜਿਹੜਾ ਪਿਛਲੀ ਦਿਨੀ ਜਿਹੜਾ ਸੀਗਾ ਜੱਗੂ ਭਗਵਾਨਪੁਰੀਏ ਦਾ ਬ੍ਰਦਰ ਆ ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਹੈ ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕਟ ਕਿ ਜਿਹੜਾ ਪੱਪੂ ਢਿਲਵਾ ਵਾਲਾ ਸਰਪੰਚ ਮਾਰਿਆ ਉਹ ਜਿਹੜਾ ਸਰਪੰਚ ਦਾ ਕਤਲ ਹੋਇਆ ਉਹ ਬਿਲਕੁਲ ਸੁਖਜਿੰਦਰ ਸਿੰਘ ਰੰਧਾਵੇ ਦੇ ਕਹਿਣ ਮੁਤਾਬਕ ਹੋਇਆ ਮੈਂ ਅੱਜ ਤੁਹਾਡੇ ਚੈਨਲਾਂ ਤੇ ਰਹੀਂ ਇਹ ਗੱਲ ਕਹਿਣ ਚੱਲਿਆ ਕਹਿ ਰਿਹਾ ਕਿ ਅਗਰ ਉਹ ਪੱਪੂ ਢਿਲਵਾ ਵਾਲੇ ਦਾ ਕਤਲ ਦਾ ਨਿਚੋਰ ਕਰਨਾ ਹੈ ਤਾਂ ਉਹਦੇ ਵਿੱਚ ਜੱਗੂ ਭਗਵਾਨਪੂਰੀ ਦਾ ਰਿਮਾਂਡ ਲਿਆ ਜਾਏ ਉਹਦੇ ਵਿੱਚ ਜਿਹੜੇ ਦੀਪ ਹੋਣੀ ਮੁੰਡੇ ਨੇ ਢਿਲਵਾਂ ਤੇ ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪਪੂ ਢਿਲਵਾਂ ਵਾਲੇ ਨੂੰ ਉਹਦਾ ਰਿਮਾਂਡ ਲਿਆ ਜਾਏ ਤਾਂ ਜਿਹੜਾ ਜੱਗੂ ਭਗਵਾਨਪੂਰੀ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉਥੇ ਗੋਲਦੀ ਪੰਮਰਾ ਹੈ ਉਹਦੇ ਫੋਨ ਤੋਂ ਗੱਲ ਹੋਈ ਸੁਖਜਿੰਦਰ ਢਾਵੇ ਨਾਲ ਤਾਂ ਉਹਨੇ ਕਿਹਾ ਤੁਸੀਂ ਇਹਦਾ ਕਤਲ ਕਰ ਦੋ ਮੈਂ ਬੈਠਾ ਮੈਂ ਵੇਖ ਲਾਂਗਾ ਕੀ ਹੁੰਦਾ ਉਸ ਜਿਹੜਾ ਗੋਲਦੀ ਪੰਮਰਾ ਉਨੂੰ ਵੀ ਚੱਕਿਆ ਜਾਏ ਉਹਦਾ ਵੀ ਰਿਮਾਂਡ ਲਿਆ ਕੇ ਉਹਨਾਂ ਨੂੰ ਲਿਆਂਦਾ ਜਾਏ ਤਾਂ ਸਾਹਮਣੇ ਇਹਨਾਂ ਨੂੰ ਇੰਟੈਰੋਗਾਈਟ ਕੀਤਾ ਜਾਏ ਉਹ ਬਕਣ ਗਏ ਜਦੋਂ ਬਕਣ ਗਏ ਉਸ ਪਰਚੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ ਔਰ ਉਸ ਪਰਿਵਾਰ ਨੂੰ ਜਿਹੜਾ ਅੱਜ ਦਰਦ-ਦਰਦ ਟੋਕਰਾਂ ਖਾ ਰਿਹਾ ਹੈ ਉਸ ਪਰਿਵਾਰ ਨੂੰ ਉਸ ਮਾਂ ਨੂੰ ਜਿਹਦਾ ਪੁੱਤ ਗਿਆ ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ ਉਹਨਾਂ ਨੂੰ ਇਨਸਾਫ ਤਾਂ ਮਿਲੂਗਾ ਇਹ ਸਾਰੇ ਬੰਦੇ ਲਿਆ ਕੇ ਇੰਟੈਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ ਆ ਮੇਰਾ ਮੇਨ ਮਕਸਦ ਹੈ ਸੀਐਮ ਸਾਹਿਬ ਨਾਲ ਗੱਲ ਹੋਈ ਹੈ ਤਾਂ ਡੀਐਸ ਮਾਮਲੇ ਚ ਹੈਦੀ ਇਨਕੁਆਇਰੀ ਵਾਸਤੇ ਮੈਂ ਸੀਐਮ ਸਾਹਿਬ ਨੂੰ ਮੈਂ ਸੀਐਮ ਸਾਹਿਬ ਨੂੰ ਵੇਖੋ ਪਿੰਨਾ ਮੈਂ ਚੰਨ ਨਦਰੀ ਤੁਹਾਡੇ ਘਰ ਦਾ ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ ਹੁਣ ਗੱਲ ਕਲੀਅਰ ਹੋ ਗਈ ਆ ਦੋ ਤਿੰਨ ਦਿਨ ਤੋਂ ਤਾਂ ਦੋ ਤਿੰਨ ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣ ਕਿ ਹੁਣ ਲਾਈਵ ਚੱਲ ਰਿਹਾ ਸਾਰੇ ਚੰਨ ਨਾਂ ਦੇਖ ਲੈਣਾ ਸਭ ਨੇ ਦੇਖ ਲੈਣਾ